ਖੰਡੂਰ ਸਾਫ ਤੋਂ ਐਮਪੀ ਭਾਈ ਅਮਰਤਪਾਲ ਦੀ ਰਿਹਾਈ ਲਈ ਮਾਤਾ ਨੇ ਅੰਮ੍ਰਿਤਸਰ ਦੇ ਡੀਸੀ ਨੂੰ ਦਿੱਤਾ ਮੰਗ ਪੱਤਰ 何 ਠੀਕ ਹੈ ਜੀ ਇਹ ਦਮ ਦਾ ਉਹ ਜੀ ਮੈਡੀਆ ਜਿਹੜਾ ਆਇਆ ਵਾਸਤੇ ਇੱਥੇ ਮੰਗਵਤਾ ਡੀਸੀ ਨੂੰ ਦੇਣ ਆਏ ਸੀ ਉਹ ਮਿਲੇ ਨਹੀਂ ਇੱਥੇ ਉਹ ਹੜਾਂਦਾ ਕਰਕੇ ਕਿਤੇ ਦੌਰੇ ਤੇ ਗਏ ਹੋਏ ਆ ਤੇ ਉਹ ਇੱਥੇ ਦੇ ਦਿੱਤਾ ਵਾ ਬਾਕੀ ਅਸੀਂ ਅਪੀਲ ਕਰਨਾ ਚਾਹੁੰਦੇ ਆ ਬੇਨਤੀ ਕਰਦੇ ਆ ਕਿ ਭਾਈ ਸਾਹਿਬ ਨੂੰ ਥੋੜੇ ਦਿਨ ਦੀ ਭਾਏ 5 ਦਿਨ ਦੀ ਭਾਏ ਹਫਤੇ ਦੀ ਪਰੋਲ ਦਿੱਤੀ ਜਾਏ ਕਿਉਂਕਿ ਜੋ ਖਦੂਰ ਸਾਹਿਬ ਦੇ ਹਲਕੇ ਨੇ ਉਹਨਾਂ ਨੂੰ ਇੰਨੀਆਂ ਹੋਟਾਂ ਨਾਲ ਜਤਾਇਆ ਸੀ ਕਿ ਉਹ ਉਹ ਹਲਕਾ ਸਾਰਾ ਡੁੱਬ ਚੁੱਕਾ ਵਾ ਉੱਥੇ ਬਹੁਤ ਹੀ ਜਾਨੀ ਤੇ ਮਾਨੀ ਨੁਕਸਾਨ ਹੋਇਆ ਵਾ ਸਾਰੇ ਘਰ ਡੁੱਬੇ ਆ ਤੇ ਭਾਈ ਸਾਹਿਬ ਇਹ ਗੱਲ ਤੇ ਬਹੁਤ ਚਿੰਤਾਤ ਵਾ ਬਹੁਤ ਫਿਕਰ ਵਾ ਕਿ ਮੈਂ ਜਾ ਕੇ ਆਪਣੇ ਹਲਕੇ ਦੇ ਲੋਕਾਂ ਨੂੰ ਵੇਖਾਂ ਮਿਲਾਂ ਕਿਉਂਕਿ ਕਦੇ ਵੀ ਆਪਣਾ ਆਪ ਹੀ ਅਸੀਂ ਆਪਣਾ ਨਮਾਇਦਾ ਚੋਂਦੇ ਆ ਤੇ ਅਸੀਂ ਇਹੋ ਹੀ ਆਸ ਕਰਦੇ ਆਂ ਕਿ ਸਾਡੇ ਦੁੱਖ ਸੁੱਖ ਦੇ ਵਿੱਚ ਉਹ ਸਾਡਾ ਨਮਾਇਦਾ ਸਾਡੇ ਨਾਲ ਖੜੇ ਇਸ ਕਰਕੇ ਉਹ ਮਜਬੂਰੀ ਕਾਰਨ 3 ਸਾਲ ਤੋਂ ਜੇਲ੍ਹ ਚ ਬੈਠਾ ਵਾ ਕਿ ਲੋਕ ਵੀ ਇਸ ਗੱਲ ਤੋਂ ਬਰੇ ਪਰੇਸ਼ਾਨ ਆ ਤੇ ਭਾਈ ਸਾਹਿਬ ਵੀ ਇਸ ਗੱਲ ਤੋਂ ਪਰੇਸ਼ਾਨ ਪਰੇਸ਼ਾਨ ਆ ਕਿਉਂਕਿ ਮੈਨੂੰ 8-10 ਦਿਨ ਦੀ ਪਰੋਲ ਦਿੱਤੀ ਜਾਵੇ ਤੇ ਮੈਂ ਜੇ ਕਿ ਜਾ ਕੇ ਆਪਣੇ ਹਲਕੇ ਦੀ ਸਾਰ ਲਵਾ ਹਲਕੇ ਦੇ ਲੋਕਾਂ ਨੂੰ ਮਿਲਾਂ ਮੈਂ ਤਾਂ ਜੱਥੇ ਕੁਝ ਬੜੀ ਗਰੀਬਾਂ ਵਰਤ ਤੱਕੇ ਚੁੱਕੇ ਹੋ ਤੁਹਾਨੂੰ ਲੱਗਦਾ ਕਿ ਇੱਥੇ ਅਹੀਂ ਤੋਂ ਬੇਨਤੀ ਕਰਦੇ ਹਾਂ ਕਿ ਜੇ ਅੱਜ ਸਾਰੇ ਪੰਜਾਬ ਦੀ ਇਹ ਹਾਲਾਤ ਆ ਕਿ ਸਾਰਾ ਪੰਜਾਬ ਡੁੱਬ ਚੁਪਾ ਖਾਸ ਕਰਕੇ ਖਡੂਰ ਸਾਹਿਬ ਹਲਕਾ ਕਿ ਆ ਜੀ ਇਹਨਾਂ ਨੂੰ ਇਹ ਸਾਡੀ ਬੇਨਤੀ ਜਿਹੜੀ ਪਰਵਾਣ ਕਰਨੀ ਚਾਹੀਦੀ ਤੇ ਜਰੂਰ ਉਹਨੂੰ 2-4 ਦਿਨ ਦੀ ਜਿਹੜੀ ਪਰੋਲ ਦੇਣੀ ਚਾਹੀਦੀ ਐਮਪੀ ਫੰਡ ਨੂੰ ਲੈ ਕੇ ਵੀ ਕਰੀਆ ਜਾਂਦਾ ਜੀ ਕਿ ਐਮਪੀ ਫੰਡ ਨਹੀਂ ਜਿਹੜਾ ਮਿਲਦੇ ਐਮਪੀ ਫੰਡ ਵੀ ਜਿਹੜਾ ਹੈਗਾ ਨਹੀਂ ਮਿਲ ਰਿਹਾ ਬਾਕੀ ਜਿਹੜਾ ਹਰ ਪੀੜਤਾਂ ਦਾ ਦਾ ਫੰਡ ਹੁੰਦਾ ਵਾ ਉਹ ਇਹਨਾਂ ਨੂੰ ਸਰਕਾਰਾਂ ਨੂੰ ਜਲਦੀ ਤੋਂ ਜਲਦੀ ਦੇਣਾ ਚਾਹੀਦਾ ਤਾਂ ਜੋ ਲੋਕਾਂ ਦੇ ਕਾਰਜਾਂ ਲਈ ਵਰਤਿਆ ਜਾ ਸਕੇ ਕਿ ਲੱਗਦੀ ਕਿ ਸਰਕਾਰ ਦੀ ਮਰਜ਼ੀ ਆ ਕਿ ਲੱਗਦੀ ਕੋ ਨਹੀਂ ਸ਼ੱਕ ਹੈ ਸਰਕਾਰ ਦੀ ਮਨਚਾ ਵਤ ਨਹੀਂ ਹੁਣ ਕਿਉਂ ਕੀ ਲੱਗਦੀ ਹੈ ਇਹ ਸਾਨੂੰ ਪਤਾ ਨਹੀਂ ਪਰ ਹੁਣ ਸਰਕਾਰ ਨੂੰ ਇਹ ਕੁਝ ਸੋਚਣਾ ਚਾਹੀਦਾ ਕਿ ਅੱਜ ਜਿਹੜਾ ਪੰਜਾਬ ਹੀ ਸਾਡਾ ਡੁੱਬ ਰਿਹਾ ਵਾ ਜਿਹੜੇ ਉਹਦੇ ਹਲਕੇ ਦੇ ਲੋਕਾਂ ਨੂੰ ਬਹੁਤ ਆਸਵਾ ਪਿਓ ਪੈਸਾ ਵਾ ਦਿੱਚ ਦੁੱਖ ਦੇ ਜਿ ਘੜੀ ਝਾੜੇ ਨਾਲ ਕੇ ਖਲੋਣ ਇਹ ਕਰਕੇ ਬਹੁਤ ਹੀ ਸਾਡੀ ਇਹਨਾਂ ਨੂੰ ਬੇਨਤੀ ਆ ਕਿ ਉਹਨੂੰ 8-10 ਦਿਨ ਦੀ ਜ਼ਰੂਰ ਪੈਰੋਲ ਦਿੱਤੀ ਜਾਵੇ ਤਾਂ ਜੋ ਆਪਣੇ ਹਲਕੇ ਦੇ ਲੋਕਾਂ ਜਾਣ ਕੇ ਖਲੋਣ ਵੇਖਣ ਉਹਨਾਂ ਦੀ ਹਾਲਾਤ ਵੇਖਣ ਅੰਮ੍ਰਿਤਸਰਿੰਘ ਕਿਉਂ ਮੰਨ ਪਤਾ ਗਿਆ ਕਿ ਇਹ ਚਰਨ ਚਰਨ ਇਥੇ ਅੰਮ੍ਰਿਤਸਰੀ ਆ ਡਿਸਲਾ ਬਣੀ ਵੀ ਚਾਹ ਅੰਮ੍ਰਿਤਸਰੀ ਦੇ ਦਿੰਦੇ ਮੰਗਵਾਤਾ ਰ ਜੇ ਸੀ ਨੂੰ ਹੁਣ ਦਿੱਤਾ ਕਿ ਆ ਕਿਸੇ ਕੋ ਹਾਂ दिए थे ਉਹਨਾਂ ਨੂੰ ਲੈ ਲਿਆ ਰਸੀਵ ਕਰ ਲਿਆ ਵਾ ਕੱਲ ਨੂੰ ਫੇਰ ਉਹ ਦੇਣਗੇ ਡਿਸੀ ਸਾਹਿਬ ਨਾਲ ਗੱਲ ਹੋਈ ਸੀ ਸਾਡੀ ਜੀ ਲਗਾਤਾਰ ਲਗਾਤਾਰ ਪੈਂਦਾ ਤੁਸੀਂ ਕਰਦਾਰ ਕੋਸ਼ਿਸ਼ ਕੀਤੀ ਜਾਂ ਰਹੀ ਹੈ ਗਲਤ ਨਰਤੇ ਦਿੱਤੀਆਂ ਦਿਖਾਈਆਂ ਜਾ ਰਹੀਆਂ ਉਹਨਾਂ ਪਰ ਵੀਕੋ ਅੱਜ ਤੇ ਕੋਈ ਮਕਸਦ ਹੀ ਨਹੀਂ ਹੈਗਾ ਕੋਈ ਹੋਰ ਗੱਲ ਕੀਤੀ ਜਾਵੇ ਕਿਉਂਕਿ ਆਪਣੇ ਉੱਤੇ ਮੁਸੀਬਤ ਹੀ ਨਹੀਂ ਆਈ ਹੈ ਕਿ ਆਪਣੇ ਸਾਰੇ ਕਿਦਾਂ ਪੰਜਾਬ ਹੀ ਡੋਬ ਰਿਹਾ ਵਾ ਅੱਜ ਤੇ ਅਸੀਂ ਇਸੇ ਵਿਸ਼ੇ ਤੇ ਹੀ ਗੱਲ ਕਰਨੀ ਚਾਹੁੰਦੇ ਆਂ ਵੀ ਇਹਨਾਂ ਨੂੰ ਪਰੋਲ ਦਿੱਤੀ ਜਾਵੇ ਹੋਰ ਕੋਈ ਵਿਸ਼ਾ ਹੀ ਨਹੀਂ ਹੈਗਾ ਅੱਜ ਸਾਡੇ ਕੋਲ ਕਿਉਂਕਿ ਸਾਨੂੰ ਵੀ ਬਹੁਤ ਫਿਕਰਾਂ ਲੋਕਾਂ ਦਾ ਜਿਹੜੇ ਲੋਕ ਡੋਬ ਰਹੇ ਹਾਂ ਹਾਂਜੀ ਐਲਟੀਮੇਟਨ ਦਿੱਤਾ ਕੋਈ ਲਿਖਿਆ ਕਿ ਅਭੀ ਇਹਨੇ ਦਿੱਤਾ ਤਾਂ ਕਿੰਨਾ ਦਾ ਵਜੋਂ ਅਹੀਂ ਤੇ ਲਿਖਿਆ ਵਾ 8 ਦਿਨ ਦੀ 10 ਦਿਨ ਦੀ ਪਰੋਲ ਜਿੰਨੀ ਵੀ ਦਿੱਤੀ ਜਾਵੇ ਜ਼ਰੂਰ ਦੇਣ ਜਿੰਨਾ ਦਿੱਤੀ ਗਈ ਤੇ ਉਹਨਾਂ ਸਟੈਪ